ਆਪਾਂ ਸੰਸਾਰ ਤੇ ਬੇਦਾਗ ਆਏ ਸੀ ਤੇ ਸੰਸਾਰ ਤੋਂ ਬੇਦਾਗ ਚੱਲੇ ਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ। ਸਤਿ ਸ਼੍ਰੀ ਅਕਾਲ।
ਬੇਦਾਗ ਬੇਦਾਗ ਆਏ ਸੀ, ਬੇਦਾਗ ਚੱਲੇ ਆ। ਮਹਾਂਪੁਰਖਾਂ ਨੂੰ ਇੱਕ ਮਹਾਤਮਾ ਸਾਧੂ ਬੈਠੇ, ਉਹਨਾਂ ਨੂੰ ਵੇਸ਼ਵਾ ਨਿੱਤ ਇੱਕ ਕੂਕਰ ਲੈ ਕੇ ਕੋਲ ਦੀ ਲੰਘਿਆ ਕਰੇ ਤੇ ਉਹ ਵੇਸ਼ਵਾ ਮਹਾਂਪੁਰਖਾਂ ਨੂੰ ਆਖਿਆ ਕਰੇ, ਦੱਸੋ ਬਾਬਾ ਜੀ, ਤੁਹਾਡੀ ਦਾੜੀ ਚੰਗੀ ਕਿ ਮੇਰੇ ਕੁੱਤੇ ਦੀ ਪੂਛ ਚੰਗੀ ਹੈ? ਉਹ ਮਹਾਂਪੁਰਖ ਚੁੱਪ ਕਰ ਜਾ ਕਰਨ, ਕੁਝ ਨਾ ਬੋਲਿਆ ਕਰਨ। ਕਈ ਦਿਨ ਆਏ ਪੁੱਛਦੀ ਰਿਹਾ ਕਰੇ, ਦੱਸੋ ਬਾਬਾ, ਤੇਰੀ ਦਾੜੀ ਚੰਗੀ ਕਿ ਮੇਰੇ ਕੁੱਤੇ ਦੀ ਪੂਛ ਚੰਗੀ? ਕਈ ਦਿਨ ਲੰਘ ਗਏ। ਜਿੱਦਣ ਮਹਾਂਪੁਰਖਾਂ ਦਾ ਅੰਤਮ ਸਮਾਂ ਆਇਆ, ਮਹਾਂਪੁਰਖਾਂ ਨੇ ਵਿਹੰਗਮ ਨੂੰ ਭੇਜਿਆ, ਸੇਵਾਦਾਰ ਨੂੰ ਭੇਜਿਆ, ਕਹਿੰਦੇ ਜਾ ਜਾ ਕੇ ਉਹ ਬੀਬੀ ਨੂੰ ਬੁਲਾ ਕੇ ਲਿਆ ਜਿਹੜੀ ਨਿੱਤ ਪੁੱਛਦੀ ਸੀ, ਦੱਸੋ ਮੇਰੇ ਕੁੱਤੇ ਦੀ ਪੂਛ ਚੰਗੀ ਕਿ ਦਾੜੀ ਚੰਗੀ? ਉਹ ਪੁੱਛਿਆ, ਸੱਦਿਆ, ਉਹ ਮਾਈ ਆਈ। ਮਹਾਂਪੁਰਖ ਕਹਿੰਦੇ, ਭਾਈ ਜਿਹੜਾ ਸਵਾਲ ਨਿੱਤ ਪੁੱਛਦੀ ਐ ਅੱਜ ਪੁੱਛ। ਤੇ ਉਹ ਵੇਸ਼ਵਾ ਕਹਿੰਦੀ, ਦੱਸ ਬਾਬਾ, ਤੇਰੀ ਦਾੜੀ ਚੰਗੀ ਕਿ ਕੁੱਤੇ ਦੀ ਪੂਛ ਚੰਗੀ? ਤੇ ਮਹਾਂਪੁਰਖ ਕਹਿੰਦੇ, ਤੇਰੇ ਕੁੱਤੇ ਦੀ ਪੂਛ ਨਾਲੋਂ ਸਾਡੀ ਦਾੜੀ ਚੰਗੀ। ਆਖੋ ਸਤਨਾਮ ਕਹਿੰਦੀ ਕਿਉਂ?
ਸ਼੍ਰੀ ਵਾਹਿਗੁਰੂ।
ਕਹਿੰਦੇ ਸੰਸਾਰ ਤੇ ਆਏ ਸੀ ਬੇਦਾਗ ਤੇ ਚੱਲੇ ਆ ਸੰਸਾਰ ਤੋਂ ਬੇਦਾਗ। ਤੇ ਉਹ ਕਹਿਣ ਲੱਗੀ, ਮੈਂ ਇੰਨੇ ਦਿਨ ਤੁਹਾਨੂੰ ਪੁੱਛਦੀ ਰਹੀ, ਦੱਸੋ ਦਾੜੀ ਚੰਗੀ ਕਿ ਕੁੱਤੇ ਦੀ ਪੂਛ ਚੰਗੀ, ਤੇ ਤੁਸੀਂ ਮੈਨੂੰ ਉਦਣ ਹੀ ਇਹ ਗੱਲ ਆਖ ਦਿੰਦੇ। ਮਹਾਂਪੁਰਖ ਕਹਿਣ ਲੱਗੇ, ਉਦਣ ਤੈਨੂੰ ਧੀਏ ਤਾਂ ਨਹੀਂ ਆਖਿਆ ਸੀ, ਇਹ ਸੰਸਾਰ ਇਹੋ ਜਿਹਾ, ਇਹਦੇ ਵਿੱਚ ਮਨ ਡੋਲਦਾ ਕੋਈ ਪਤਾ ਨਹੀਂ ਕਿੱਥੇ ਡੋਲ ਜਾਏ। ਆਖੋ ਸਤਨਾਮ ਇਹ ਮਨ ਦਾ ਕੀ ਪਤਾ ਕਿੱਥੇ ਡੋਲ ਜੇ।
ਸ਼੍ਰੀ ਵਾਹਿਗੁਰੂ।
ਮਨ ਸ਼ੈਤਾਨਾ, ਮਨ ਬੇਈਮਾਨਾ, ਮਰ ਜਾ ਮਗਰੋਂ ਲਹਿ ਜਾ। ਉਹ ਲੱਖ 84 ਭੋਗਦਾ ਆਇਆ, ਹੁਣ ਤੇ ਟਿਕ ਕੇ ਬਹਿ ਜਾ। ਇਹ ਤਾਂ ਭੋਗਦਾ ਹੀ ਆਇਆ, ਇਹ ਕਦੇ ਬੈਠਾ ਤਾਂ ਹੈ ਹੀ ਨਹੀਂ ਟਿਕ ਕੇ। ਤੇ ਮਹਾਂਪੁਰਖ ਕਹਿਣ ਲੱਗੇ, ਧੀਏ ਤੈਨੂੰ ਮੈਂ ਤਾਂ ਨਹੀਂ ਜਵਾਬ ਦਿੱਤਾ ਸੀ ਵੀ ਮੇਰੀ ਦਾੜੀ ਚੰਗੀ ਜਾਂ ਕੁੱਤੇ ਦੀ ਪੂਛ ਚੰਗੀ, ਵੀ ਇਹ ਸੰਸਾਰ ਕਾਲਖ ਦੀ ਨਿਆਈ ਹੈ, ਕੋਈ ਪਤਾ ਨਹੀਂ ਕਿੱਥੇ ਮਨ ਡੋਲ ਜਾਏ। ਪਰ ਅੱਜ ਸਾਨੂੰ ਸਾਡੇ ਸਮੇਂ ਦਾ ਪਤਾ ਲੱਗ ਗਿਆ, ਅੱਜ ਅਸੀਂ ਸੰਸਾਰ ਤੋਂ ਚੱਲੇ ਆਂ ਤੇ ਤੇਰੇ ਸਵਾਲ ਦਾ ਜਵਾਬ ਦੇ ਕੇ ਚੱਲੇ ਆਂ ਵੀ ਤੇਰੀ ਦਾੜੀ ਦੇ ਨਾਲੋਂ ਸਾਡੀ, ਤੇਰੇ ਕੁੱਤੇ ਦੀ ਪੂਛ ਦੇ ਨਾਲੋਂ ਸਾਡੀ ਦਾੜੀ ਚੰਗੀ ਹੈ। ਇਹ ਹੈ ਮਹਾਂਪੁਰਖ ਸੰਸਾਰ ਤੇ ਰਹਿ ਕਰਕੇ ਨਿਰਲੇਪ ਰਹਿਣਾ, ਬੇਦਾਗ ਰਹਿਣਾ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਤੇ ਨਹੀਂ ਸੰਸਾਰ ਇਹੋ ਜਿਹਾ ਭਾਈ, ਇੱਥੇ ਵੱਡੇ ਵੱਡੇ ਮਹਾਂਪੁਰਖਾਂ ਨੂੰ ਡਲਾਉਣ ਵਾਸਤੇ ਵੀ ਆਈਆਂ। ਸੰਤ ਮਹਾਰਾਜ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖ ਬੈਠੇ, ਇੱਕ ਮਾਈ ਨੂੰ ਕੱਲੀ ਨੂੰ ਭੇਜ ਦਿੱਤਾ।
ਨਿੰਦਿਆ ਕਰਨ ਵਾਲਿਆਂ ਨੇ ਕਹਿੰਦੇ ਤੂੰ ਕੱਲੀ ਜਾਈ, ਅਸੀਂ ਰੌਲਾ ਪਾ ਦਿਆਂਗੇ ਵੀ ਮਹਾਂਪੁਰਖਾਂ ਕੋਲ ਕੱਲੀ ਸੀ ਮਾਈ। ਉਹ ਬਾਬਾ ਈਸਰ ਸਿੰਘ ਜੀ ਰੜਾ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਆ ਕੇ ਕਹਿੰਦੀ, ਮਹਾਂਪੁਰਖ ਕਹਿੰਦੇ ਹਾਂ ਭਾਈ ਧੀਏ ਕੀ ਕਰਨ ਆਈ ਆ? ਤੇ ਉਹ ਵੇਸ਼ਵਾ ਸੀ, ਵੇਸ਼ਵਾ ਗਾਮੀ। ਤੇ ਮਹਾਂਪੁਰਖ ਕਹਿੰਦੇ ਕੀ ਲੈਣਾ, ਕੀ ਕਰਨ ਆਈ ਹੈ? ਕਹਿੰਦੀ ਮਹਾਂਪੁਰਖੋ ਕੀ ਕਰਨਾ, ਤੁਹਾਡੀ ਗੋਦ 'ਚ ਬਹਿਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਆ ਕੇ ਕਿਹਾ ਨਾ ਗੋਦ 'ਚ ਬਹਿਣਾ, ਤੇ ਸੰਤ ਮਹਾਰਾਜ ਬਾਬਾ ਈਸਰ ਸਿੰਘ ਜੀ ਕਹਿੰਦੇ ਆ ਜਾ ਧੀਏ, ਧੀਆਂ ਜਿੱਡੀਆਂ ਮਰਜ਼ੀ ਵੱਡੀਆਂ ਹੋ ਜਾਣ, ਪਿਓ ਦੀ ਗੋਦ ਉਹਨਾਂ ਨੂੰ ਪਿਓ ਦੀ ਗੋਦ ਹੀ ਰਹਿੰਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਧੀ ਬਣ ਕੇ ਆਈ ਐ ਤੇ ਤੂੰ ਧੀ ਬਣ ਕੇ ਆਈ ਐ, ਤੇ ਭਾਵੇਂ ਧੀ ਜਿੱਡੀ ਮਰਜ਼ੀ ਹੋ ਜਾਏ, ਧੀ ਵਾਸਤੇ ਪਿਓ ਦੀ ਗੋਦੀ ਸਦਾ ਹੀ ਰਹਿੰਦੀ ਹੈ। ਤੇ ਵੇਸ਼ਵਾ ਜਿਹੜੀ ਸੀ ਬਣ ਕੇ ਧੀ ਆਈ ਤੇ ਸੰਤ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਕਹਿੰਦੀ ਧੰਨ ਮਹਾਂਪੁਰਖੋ, ਬੜੇ ਲੋਕ ਦੇਖੇ ਆ, ਸਾਰੇ ਜਾਣੇ ਲੋਕ ਜਿੰਨੇ ਲੋਕ ਐ ਆਪਣੀ ਪੂਰਤੀ ਵਾਸਤੇ ਮੈਨੂੰ ਸਾਧਨ ਬਣਾਉਂਦੇ ਰਹੇ ਐ, ਪਰ ਅੱਜ ਤੁਹਾਡੀ ਰਸਨਾ ਦੇ ਵਿੱਚ ਧੀ ਸੁਣ ਕੇ ਮੇਰਾ ਜੀਵਨ ਨਿਹਾਲ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਵੇਂ ਗਣਕਾ ਨੂੰ ਮਹਾਂਪੁਰਖਾਂ ਨੇ ਤੋਤਾ ਦੇ ਦਿੱਤਾ ਸੀ ਨਾ, ਉਹਦਾ ਉਧਾਰ ਕਰ ਦਿੱਤਾ ਸੀ। ਕਹਿੰਦੇ ਲੈ ਗਣਕਾ, ਤੂੰ ਰਾਮ ਨਹੀਂ ਜਪਦੀ ਤੇ ਆ ਤੋਤਾ ਲੈ ਲੈ, ਇਹ ਰਾਮ ਜਪਦਾ, ਤੂੰ ਇਹਨੂੰ ਦੇਖ ਦੇਖ ਕੇ ਜਪਿਆ ਕਰੀ। ਜਦੋਂ ਤੋਤਾ ਰਾਮ ਕਿਹਾ ਕਰੇ, ਗਣਕਾ ਵੀ ਰਾਮ ਕਿਹਾ ਕਰੇ। ਐਵੇਂ ਨਹੀਂ ਤਾਂ ਕਰਕੇ ਮਹਾਂਪੁਰਖਾਂ ਨੂੰ ਕਹਿੰਦੇ ਆ ਬਈ ਹੱਥੀਂ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀ ਐ। ਹੱਥੀਂ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀ ਐ। ਹੱਥੀਂ ਦੇ ਸੰਤਾਂ ਨੇ ਤੋਤਾ ਗਣਕਾ ਪਾਪਣ ਤਾਰੀ ਐ। ਹੱਥੀਂ ਦੇ ਸੰਤਾਂ ਨੇ ਤੋਤਾ ਗਣਕਾ। ਆਓ ਸਮਾਪਤੀ ਕਰੀਏ। ਇੱਕ ਓੰਕਾਰ ਸਤਨਾਮ।